ਜਿਹੜੇ ਜਿਹੜੇ ਤੁਸੀਂ ਲਿਖਾਏ ਸੀ, ਉਹ ਸਾਰੇ ਦੇ ਸਾਰੇ ਦੋਸ਼ੀ ਫੜੇ ਗਏ ਨੇ। ਮੈਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਤੇ ਮੈਂ ਪਹਿਲਾਂ ਵੀ ਚੈੱਕ ਕਰਾਤਾ, ਤੁਹਾਡੇ ਚਾਰ ਬੰਦਿਆਂ ਨੂੰ ਬੁਲਾ ਕੇ ਚੈੱਕ ਕਰਾਤਾ। ਹੁਣ ਵੀ ਜਿਹੜੇ ਚਾਰ ਬੰਦੇ ਹੋਰ ਆ ਸਕਦੇ ਆ, ਉਹਨਾਂ ਨੂੰ ਚੈੱਕ ਕਰਾ ਸਕਦੇ ਆ, ਕਾਗਜ਼ ਪੜ੍ਹਾ ਸਕਦੇ ਆ।
ਠੀਕ ਹੈ ਜੀ,
ਪਰ ਇਸ ਤੋਂ ਅਗਲੀ ਕਾਰਵਾਈ ਜਿਹੜੀ ਹੁਣ ਹੈਗੀ ਆ ਕੋਰਟ ਦੀ, ਅਦਾਲਤਾਂ ਦੀ, ਤੁਹਾਡੀ ਪੈਰਵਾਈ ਦੀ, ਉਹ ਤੁਸੀਂ ਕਰਨੀ ਹੈ। ਪੁਲਿਸ ਦਾ ਕੰਮ ਇੱਥੇ ਤੱਕ ਸੀ। ਤੁਸੀਂ ਪੁਲਿਸ ਤੇ ਇਸ ਤਰ੍ਹਾਂ ਦਾ ਚਲੋ ਗਿਲਾ ਕਰਦੇ ਸੀ ਕਿ ਪੁਲਿਸ ਨਹੀਂ ਫੜਦੀ, ਪੁਲਿਸ ਨੇ ਫੜ ਲਿਆ। ਪੁਲਿਸ ਦੀ ਕਾਰਵਾਈ ਅਜੇ ਖਤਮ ਤਾਂ ਨਹੀਂ ਹੋਈ, ਪਰ ਪੁਲਿਸ ਦੀ ਕਾਰਵਾਈ ਚੱਲੂ, ਚਲਾਨ ਜਾਊ ਅਦਾਲਤ 'ਚ। ਅੱਗੇ ਅਦਾਲਤ ਦਾ ਕੰਮ ਹੈ ਸਜ਼ਾ ਦੇਣਾ ਤੇ ਨਾ ਦੇਣਾ। ਹੁਣ ਮੇਰੀ ਇਹੀ ਬੇਨਤੀ ਹੈ ਤੁਹਾਨੂੰ ਕਿ ਜਿੰਨਾ ਪੁਲਿਸ ਦਾ ਕੰਮ ਕਰਨ ਵਾਲਾ ਸੀ, ਉਹਦੇ ਵਿੱਚੋਂ ਅਸੀਂ ਅੱਸੀ ਪਰਸੈਂਟ ਕਰ ਚੁੱਕੇ ਹਾਂ, ਵੀਹ ਪਰਸੈਂਟ ਰਹਿੰਦਾ ਜਿਹੜਾ ਸਾਡਾ ਪੰਜ ਸੱਤ ਦਿਨਾਂ ਦੇ ਵਿੱਚ ਉਹ ਮੁਕੰਮਲ ਕਰਕੇ ਚਲਾਨ ਦੇ ਦਾਂਗੇ। ਅੱਗੇ ਦੀ ਕਾਰਵਾਈ ਤੁਹਾਡੀ ਉਹ ਹੈ। ਇਸ ਕਰਕੇ ਮੇਰੀ ਬੇਨਤੀ ਹੈ ਕਿ ਜਿੰਨਾ ਵੀ ਤੁਸੀਂ ਇਹ ਦੁੱਖ ਝੱਲਿਆ, ਅਸੀਂ ਵੀ ਉਹਦੇ ਲਈ ਖਿਮਾ ਮੰਗਦੇ ਹਾਂ, ਪਰ ਹੁਣ ਬੇਨਤੀ ਹੈ ਕਿ ਤੁਸੀਂ ਇਸ ਧਰਨੇ ਦੀ ਸਮਾਪਤੀ ਕਰਕੇ ਅਗਲਾ ਜਿਹੜਾ ਕੰਮ ਹੈ, ਲੜਕੀ ਦਾ ਮ੍ਰਿਤਕ ਸੰਸਕਾਰ ਕਰਨਾ ਹੈ, ਅਗਨੀ ਭੇਟ ਕਰਨੀ ਹੈ, ਪਲੀਜ਼ ਉਹ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਬੂ ਬੱਬੂ।
ਸਤਨਾਮ ਵਾਹਿਗੁਰੂ।
ਚਲੋ ਬਸ ਕਰੋ ਬਈ, ਚਲੋ ਹੁਣ ਕਰ।
ਥੋੜਾ ਬਈ ਸਾਈਡ ਦੇਖਿਓ।
ਆ ਜਗਦਰ ਮੈਂ ਥੱਲੇ ਕੱਢ ਆ ਕੱਢ ਦੋ ਪਰੇ ਇੱਧਰ ਸਰਾਣੇ ਆ ਛੱਡ ਆ ਨਾਲ ਲਾ ਵੀ ਪੈ ਵੀ ਦੂਜੇ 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 ਮੋਤੀ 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 ਨਹੀਂ ਦੂਜੇ ਨਾਲ ਦੂਜੇ ਨਾਲ ਥੱਲੇ ਕਰੋ ਵੀ ਰਜਮ। ਹਾਂ ਇਹ ਫੇਰ ਡਿੱਗਦੀ ਨਹੀਂ ਨਾਲ ਲਾ
ਥੱਲੇ ਸਾਈਡ ਤੇ ਕਰ ਦੋ। ਹਾਂ ਆ ਵੀ
ਨਹੀਂ ਇੱਧਰ ਫੜਾ ਦੇ।
ਨਹੀਂ ਸਾਈਡ ਤੇ ਆ ਵੀ ਕੱਢ ਦਿਓ ਝੋਲਾ ਜਿਹਾ, ਝੋਲਾ ਜਿਹਾ ਵੀ
ਖੇਸ ਦੇ ਥੱਲੇ ਕਰ ਦੋ।
ਲੈ ਉਰਾਂ ਫੜਾ ਦੇ ਝੋਲਾ।
ਖੇਸ ਦੇ ਥੱਲੇ ਕਰ ਦੋ।
ਇੱਥੇ ਕਰ।
ਉਹ ਬੰਗ ਬੰਗ ਵਿੱਚ ਰੱਖ।
ਬਸ ਕੋਈ
ਮੂਰੇ ਲਾ ਦੇ, ਮੂਰੇ ਲਾ ਦੇ, ਵੱਡੀ ਹੈ ਲੱਕ ਮੋਟੀ ਆ। ਆ ਬਾਈ ਘਰ ਦੇ ਨਾਲ ਆ ਰਹੀ।
ਆ ਵੀ ਪਾ ਦੋ ਨਾਲ ਹੀ।
ਵੀਰੇ।
ਆ ਆ ਲਾਉਣੀ ਸੀ ਲੰਬੀ ਨਹੀਂ ਹੈਗੀ, ਪਹਿਲਾਂ ਲਾਉਣੀ ਆ ਲਾਉਣੀ ਸੀ ਪਹਿਲਾਂ। ਪਾਰਲੀ ਸਾਈਡ ਲਾ ਦੇ, ਪਾਰਲੀ ਸਾਈਡ। ਥੱਲੇ ਥੱਲੇ ਜੇ ਕਾਲੇ ਥੱਲੇ ਜੇ ਲਾ। ਥੱਲੇ ਹੀਟ ਚੜਨੀ ਸੀ ਇਹਦੀ। ਦਬ ਜਮਾਂ ਲਾ ਦੇ। ਕਰਨਾ ਤਾਂ ਬਹੁਤ ਹੋ ਗਿਆ। ਬਿਲੇ ਥੱਲੇ ਲਾ, ਤਾਂ ਨਾ ਆੜੀ ਤਾਂ ਲਾ ਥੱਲੇ ਉਧਰ ਥੱਲੇ।
ਪੈਰਾਂ ਵਾਲੇ ਥਾਂ ਤੇ ਪਾਥੀਆਂ ਲਾ ਦੇ, ਪੈਰ ਦੇ ਦੀ ਹਾਂ, ਇਹ ਲਾਉਣ ਵਾਲੀ।
ਇੱਥੇ ਲਾਉਣ ਵਾਲੀਆਂ ਵੀਰੇ।
ਗੁਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਹੈ। ਆਪ ਜੀ ਵੱਲੋਂ ਬਖਸ਼ੀ ਹੋਈ ਸੁਆਸਾਂ ਰੂਪੀ ਪੂੰਜੀ ਭੋਗਦੇ ਹੋਏ ਆਪ ਜੀ ਦੇ ਹੁਕਮ ਅਨੁਸਾਰ ਘੱਲੇ ਆਵੇ ਨਾਨਕਾ ਸੱਦੇ ਉਠੀ ਜਾਹੇ ਦੇ ਮਹਾਂਵਾਕ ਅਨੁਸਾਰ ਬੀਬਾ ਜਸਪ੍ਰੀਤ ਕੌਰ ਜੀ ਲੋਕ ਤੋਂ ਪਰਲੋਕ ਸੁਧਾਰ ਗਏ ਸਨ। ਉਹਨਾਂ ਦਾ ਪੰਜ ਭੂਤਿਕ ਸਰੀਰ ਅਗਨ ਭੇਟ ਕੀਤਾ ਜਾਣਾ, ਆਪ ਦੀ ਚਲਾਈ ਹੋਈ ਗੁਰ ਮਰਜ਼ਾਦਾ ਅਨੁਸਾਰ ਅੰਤਿਮ ਸੰਸਕਾਰ ਕਰਨ ਦੀ ਦਿਓ ਆਗਿਆ। ਸੁਖ ਹੋਵੇ ਨਾਮ ਚਿਤਾਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ
ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਜੈ ਗੁਰੂ ਭਾਜੀ ਦੇ ਦਰਸ਼ਨ ਦਾ ਹੋਏ ਵਿਚਾਰ ਸਦਾ ਸੁਖ ਹੋਇ। ਰਹਾਉ। ਨਿਤ ਨਿਤ ਜਿਹੜੇ ਤੁਮਾਂ ਦੇਵ ਨੇਕੇ ਹੈ ਦੇਵਨਹਾਰ, ਤੇਰੇ ਦਾਨੇ ਕੀਮਤ ਨਾ ਪਛਾਨੀ ਦਾਤੇ ਕਵਣ ਸੁਮਾਰ। ਸਮਰ ਸਾਹਾ ਲਿਖਿਆ ਮੈਂ ਕਿਰਪਾਲੂ ਤੇਰੇ ਦੇਹੁ ਸੱਜਣ ਅਸੀਸੜੀਆਂ ਜੋ ਹੋਵੈ ਸਹਿ ਮੇਲ ਕਰ ਕਰੇ ਹੋ ਤਹੂ ਝਾਸ ਨਿਰਨਿਤ ਵਨ ਸਤਨ ਹਰ ਸਿਮਰਿਏ ਨਾਨਕ ਸੇ ਤੈ ਵਨ। ਰਾਗ ਆਸਾ ਮਹੱਲਾ ਪਹਿਲਾ। ਸੇ ਕਰ ਸੇ ਗੁਰ ਸੇ ਉਪਦੇਸ ਗੁਰ ਗੁਰ ਏਕ ਹੋਵੇ ਸੋ ਨੇਕ ਬਾਬਾ ਜੇ ਕਰ ਕਰ ਸੇ ਕੀਰਤ ਹੋਵੇ ਸੋ ਪੈ ਰਖ ਵਡਾਈ ਹੋਏ। ਰਹਾਉ। ਮਨ ਆਦਰ ਪਵਨ ਚਮਰੋ ਕਰੇ ਸਗਲ ਬਲਾਏ ਫੁਲੰਤ ਜੋਤੀ ਕੈਸੀ ਆਰਤੀ ਹੋਏ ਭਉ ਖੰਡਨ ਤੇਰੀ ਆਰਤੀ ਅਨਹਤਾਂ ਸਬਦ ਬਜੰਤ ਭੇਰੀ। ਰਹਾਉ। ਸਹਿਸ ਤਵ ਨੈਣ ਨੈਣ ਹੈ ਤੋਹੇ ਕੋ ਸਹਿਸ ਮੂਰਤ ਨੈਣਾ ਏਕ ਤੋਈ ਸਹਿਸ ਪਦ ਬਿਮਲ ਨਾਨਕ ਏਕ ਪਦ ਗੰਧ ਬਿਨ ਸਹਿਸ ਤਵ ਗੰਧ ਵਿਚਾਰਤ ਮੋਹੀ। ਸਾਮੈ ਜੋਤ ਜੋਤ ਹੈ ਸੋਏ ਤਿਸ ਦਾ ਚਾਨਣ ਸਾਮੈ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ ਜੋਤ ਸੁਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਭਤ ਮਨਵੰਤ ਲੋ ਮੋਇ ਆਈ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰੰਗ ਕੋ ਹੋ ਜਾਤੇ ਤੇਰਾ ਨਾਇ ਵਾਸਾ। ਰਾਗ ਗਉੜੀ ਪੂਰਬੀ ਮਹੱਲਾ ਚੌਥਾ। ਕਾਮ ਕ੍ਰੋਧ ਨਦਰ ਭਉ ਭਰਿਆ ਮਲ ਸਾਧੂ ਖੰਡ ਲਖੰਡਾ ਹੈ। ਪੂਰਬ ਲਖਤ ਲਹਿ ਗੁਰ ਪਾਇਆ ਮਨ ਹਾਲੈ ਮੰਡਲ ਮੰਡਾ ਹੈ। ਕਰ ਸਾਧੂ ਅੰਜਲੀ ਪੁਣ ਵੱਡਾ ਹੈ, ਕਰ ਡੰਡੌਤ ਪੁਣ ਵੱਡਾ ਹੈ। ਰਹਾਉ। ਸਾਗਤ ਹਾਰਾ ਸਾਧ ਨ ਜਾਣੈ ਤਿਨ ਅੰਤਰ ਹੋਮੈ ਕੰਡਾ ਹੈ। ਜਿਉ ਜਿਉ ਚਲੈ ਚਵੈ ਦੁਖ ਪਾਵੈ ਜਮਕਾਲ ਸਹਸਰ ਡੰਡਾ ਹੈ। ਹਰ ਜਨ ਹਰ ਹਰ ਨਾਮ ਸਮਾਣੇ ਦੁਖ ਜਨਮ ਮਰਨ ਭਵ ਖੰਡਾ ਹੈ। ਅਵਿਨਾਸੀ ਪੁਰਖ ਪਾਇਆ ਪਰਮੇਸ਼ਰ ਬਹੁ ਸੋਭ ਖੰਡ ਬ੍ਰਹਮੰਡਾ ਹੈ। ਹਮ ਗਰੀਬ ਮਸਕੀਨ ਪ੍ਰਭ ਤੇਰੇ ਹਰ ਰਾਖ ਰਾਖ ਵਡ ਵੱਡਾ ਹੈ। ਜਨ ਨਾਨਕ ਨਾਮ ਆਧਾਰ ਕੇ ਕਰ ਨਾਮੇ ਹੀ ਸੁਖ ਮੰਡਾ ਹੈ। ਰਾਗ ਗਉੜੀ ਪੂਰਬੀ ਮਹੱਲਾ ਪੰਜਵਾਂ। ਕਰੋ ਬਿਨਾਂਤੀ ਸੁਨ ਮੇਰੇ ਮੀਤਾ ਸੰਤ ਟਹਿਲ ਕੀ ਵੇਲਾ ਇਹਾਂ ਖਾੜ ਚਲੋ ਹਰ ਲਾਹਾ ਆਗੈ ਵਸਣ ਸਹੇਲਾ। ਔਦ ਕਟੈ ਦਿਨ ਸਰੈ ਨਾਰੇ ਮਨ ਗੁਰਮਲ ਕਾ ਸਵਾਰੇ। ਰਹਾਉ। ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ ਜਿਸੈ ਜਗਾਏ ਪੀਆ ਵੈ ਰਾਸਾ ਕਥ ਕਥਾ ਤਿਨ ਜਾਣੀ। ਜਾਂ ਕੋ ਆਏ ਸੋਈ ਵਹਾਜੋ ਹਰ ਗੁਰ ਤੇ ਮਨੈ ਬਸੇਰਾ। ਨਿਕਰ ਮਹਿਲ ਪਾਉ ਸੁਖ ਸਹਿਜੇ ਬੋਰ ਨ ਹੋਇ ਗੋ ਫੇਰਾ। ਅੰਤਰ ਜਾਮੀ ਪੁਰਖ ਵਿਧਾਤੇ ਸਰਦਾ ਮਨ ਕੀ। ਨਾਨਕ ਦਾਸ ਇਹ ਸੁਖ ਮੰਗੈ ਮੁਖ ਕਰ ਸੰਤਨ ਕੀ। ਅੰਤਰ ਜਾਮੀ ਪੁਰਖ ਵਿਧਾਤੇ ਸਰਦਾ ਨਾਨਕ ਜਨ ਮੇਰਾ ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਡਿਠਿਆਂ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਸ ਕੇ ਪਾਠ ਦਰਸ਼ਨ ਉਪਦੇਸ਼ ਜੀ ਕਾ ਧਿਆੰਤਰ ਖਾਲਸਾ ਜੀ ਬੋਲੋ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ ਪਿਆਰਿਆਂ, ਸਚਿਆਰਿਆਂ, ਸ਼ਹੀਦ ਸਿੰਘਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਬੋਲੋ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਜੀ ਬੋਲੋ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਭਰੋਸਾ ਦਾਨ, ਵਸਾਹ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗਾ ਅਟੱਲ ਧਰਮ ਕਾ ਜੈਕਾਰ ਖਾਲਸਾ ਜੀ ਬੋਲੋ। ਸਿੱਖਾਂ ਦਾ ਮਾਨੀ ਮਾਮਾ ਤੋਂ ਉੱਚੇ ਮਾਤਾ ਰਾਖਾ ਵਾਹਿਗੁਰੂ, ਹੇ ਨਿਮਾਣਿਆਂ ਦੇ ਮਾਣ, ਨਿਓਟਿਆਂ ਦੇ ਓਟ, ਨਿਆਸਰਿਆਂ ਦੇ ਆਸਰੇ, ਗੁਰੂ ਆਪ ਜੀ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਆਪ ਜੀ ਵੱਲੋਂ ਬਖਸ਼ੀ ਹੋਈ ਸਵਾਸਾਂ ਰੂਪੀ ਪੂੰਜੀ ਭੋਗਦੇ ਹੋਏ ਆਪ ਜੀ ਦੇ ਹੁਕਮ ਅਨੁਸਾਰ ਘੱਲੇ ਆਵੇ ਨਾਨਕਾ ਸੱਦੇ ਉਠੀ ਜਾਹੇ ਦੇ ਮਹਾਵਾਕ ਅਨੁਸਾਰ ਬੀਬਾ ਜਸਪ੍ਰੀਤ ਕੌਰ ਜੀ ਲੋਕ ਤੋਂ ਪਰਲੋਕ ਸਿਧਾਰ ਗਏ ਸਨ। ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਕੀਰਤਨ ਸੋਹਲੇ ਦੇ ਪਾਠ ਕੀਤੇ ਗਏ। ਅੱਖਰ ਵੱਧ ਘੱਟ ਭੁੱਲ ਚੁੱਕ ਮਾਫ ਕਰਨਾ, ਅੱਗੇ ਤੋਂ ਸੁੱਧ ਗੁਰਬਾਣੀ ਪੜ੍ਹਨ ਦਾ ਬਲ ਬਖਸ਼ਣਾ। ਸਰਬੱਤ ਸੰਗਤ ਕੀ ਅਰਦਾਸ ਆਪ ਜੀ ਦੇ ਚਰਨ ਕਮਲਾਂ ਪਾਸ। ਜੀਵ ਤੋਂ ਇਸ ਸੰਸਾਰ ਤੇ ਵਿਚਰਦਿਆਂ ਜਾਣੇ ਅਣਜਾਣੇ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ। ਲੇਖੈ ਕਤਹਿ ਨਾ ਛੂਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰਾ ਬਖਸ਼ ਲੈ, ਨਾਨਕ ਪਾਰ ਉਤਾਰ। ਹਰ ਤਰ੍ਹਾਂ ਕਰਕੇ ਮਿਹਰਾਂ ਕਰਨੀਆਂ, ਸੰਗਤ ਦੀ ਅਰਦਾਸ ਬੇਨਤੀ ਪ੍ਰਵਾਨ ਕਰਨੀ। ਬੀਬਾ ਜਸਪ੍ਰੀਤ ਕੇ ਚਰਨਾਂ ਵਿੱਚ ਨਿਵਾਸ ਬਖਸ਼ਣਾ, ਪਿੱਛੇ ਪਰਿਵਾਰ ਨੂੰ, ਸਕੇ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਜੋ ਜੀ ਆਵੇ ਸੋ ਰਾਜੀ ਹੀ ਜਾਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।